ਹਾਂਜੀ ਸਰ, ਅੱਜ ਕੀ ਘਟਨਾ ਵਾਪਰੀ ਉਹਦੇ ਬਾਰੇ?
ਅੱਜ ਇੱਥੇ ਰੋਂਗਲਾ ਏਰੀਆ 'ਚ ਇੱਕ ਮੇਜਰ ਐਕਸਚੇਂਜ ਆਫ ਫਾਇਰ ਹੋਇਆ ਹੈ ਜੀ। ਮਾਨਯੋਗ ਡੀਜੀਪੀ ਪੰਜਾਬ ਦੀ ਪਾਲਿਸੀ ਜਿਹੜੀ ਹੈਗੀ ਆ ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਸ, ਉਹ ਬਿਲਕੁਲ ਸਾਨੂੰ ਕਲੀਅਰ ਆ। ਤੇ ਦੋਨੇ ਸ਼ਾਰਪ ਸ਼ੂਟਰ ਜਿਹੜੇ ਆ ਦਵਿੰਦਰ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਸੀ ਤੇ ਦੋਨਾਂ ਦੇ ਉੱਪਰ ਕਤਲ, ਇਰਾਦਾ ਕਤਲ ਦੇ ਪਹਿਲਾਂ ਵੀ ਸੰਗੀਨ ਧਾਰਾਵਾਂ ਦੇ ਕਈ ਮੁਕੱਦਮਾਤ ਜਿਹੜੇ ਆ ਉਹ ਦਰਜ ਨੇ। ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਸਾਡੇ ਐਸਪੀਡੀ ਸਾਹਿਬ ਕੋਲੇ, ਇੰਚਾਰਜ ਸੀਆਈਏ ਕੋਲੇ। ਜਦੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਰੋਕਣ ਦਾ, ਸਰੈਂਡਰ ਕਰਨ ਦਾ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤਾਬੜਤੋੜ 4 ਤੋਂ 5 ਰੌਂਦ ਜਿਹੜੇ ਆ ਫਾਇਰ ਕੀਤੇ ਜਾਨੋਂ ਮਾਰਨ ਦੀ ਨੀਅਤ ਨਾਲ। ਤੇ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਦਾ ਪਰਿਚੈ ਦਿੰਦੇ ਹੋਏ ਤੇ ਇਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਐਕਸਚੇਂਜ ਆਫ ਫਾਇਰ ਤੋਂ ਬਾਅਦ। ਦੋਨਾਂ ਦੀ ਲੋਅਰ ਬਾਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ ਤੇ ਮੁੱਢਲੀ ਪੁੱਛਗਿੱਛ ਜਿਹੜੀ ਇਹਨਾਂ ਤੋਂ ਕੀਤੀ, ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਪੁਰ ਏਰੀਏ ਦੇ ਕਿਸੇ ਬਿਜ਼ਨਸਮੈਨ ਨੂੰ ਦਵਿੰਦਰ ਬੰਬੀਹਾ ਗੈਂਗ ਦੇ ਇਸ਼ਾਰੇ ਤੇ ਇਹਨਾਂ ਨੇ ਉਹ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੇ ਉਸ ਵੱਡੀ ਵਾਰਦਾਤ ਨੂੰ ਵੀ ਟਾਲਿਆ ਜਾ ਸਕੇ।
ਕੋਈ ਵਾਹੀਕਲ ਵਗੈਰਾ ਵੀ ਨਹੀਂ?
ਹਾਂਜੀ, ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਹੈ ਜੀ, ਜਿਹੜਾ ਸਾਨੂੰ ਸ਼ੱਕ ਹੈ ਕਿ ਚੋਰੀ ਦਾ ਹੈ, ਤੇ ਦੋ ਵੈਪਨ 30 ਸਟਾਰ ਪਿਸਟਲ 9 mm ਦੇ ਉਹ ਵੀ ਬਰਾਮਦ ਹੋਏ।
ਇੰਜਰੀਜ਼ ਕਿੰਨੀਆਂ ਹੋਈਆਂ?
ਇੰਜਰੀਜ਼ ਅਸੀਂ ਹਸਪੀਟਲ ਜਾ ਕੇ ਚੈੱਕ ਕਰਦੇ ਹਾਂ।
ਕੀ ਮੈਸੇਜ ਕੀ ਜਾਂਦਾ ਸਰ?
ਮੈਸੇਜ ਇਹੀ ਹੈ ਜੀ, ਜ਼ੀਰੋ ਟੋਲਰੈਂਸ ਹੈਗੀ ਆ ਗੈਂਗਸਟਰਸ ਤੇ ਮਾੜੇ ਅਨਸਰਾਂ ਨੂੰ, ਕਿ ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਜੇ ਤੁਸੀਂ ਸੋਚਦੇ ਹੋ ਕਿ ਕ੍ਰਾਈਮ ਕਰਕੇ ਐਸਕੇਪ ਕਰ ਜਾਓਗੇ ਤੇ ਉਹ ਪੋਸੀਬਲ ਨਹੀਂ ਹੈਗਾ ਜੀ।
Thank you.